ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਾਫੀ ਦਿਨਾਂ ਦੇ ਬਾਅਦ ਆਪਣੇ ਜਿਹੜੇ ਕੈਕਟਸ ਦੇ ਬੂਟੇ ਆ ਉਹ ਲੱਗੀ ਆ ਤੁਹਾਨੂੰ ਦਿਖਾਣ। ਕੁਛ ਨੂੰ ਫਲਾਵਰਿੰਗ ਦੇਖੋ ਇਸ ਤਰ੍ਹਾਂ ਆ ਰਹੀ ਆ ਤੇ ਥੋੜਾ ਮੈਂ ਫੰਗੀਸਾਈਡ ਲੱਗੀ ਸੀਗੀ ਪਾਣ, ਕਿਉਂਕਿ ਬਾਰਿਸ਼ਾਂ ਦਾ ਮੌਸਮ ਲਗਭਗ ਪੰਜਾਬ ਦੇ ਵਿੱਚ ਆ ਗਿਆ ਵਾ ਤੇ ਹੁਣ ਇਹਨਾਂ ਨੂੰ ਨਾ ਕਾਫੀ ਜ਼ਿਆਦਾ ਜਿਹੜੀ ਫੰਗਸ ਲੱਗਦੀ ਹੁੰਦੀ ਆ ਇੱਥੇ ਕੁ। ਤੇ ਪਾਣੀ ਤਾਂ ਮੈਂ ਕਾਫੀ ਘੱਟ ਦੇ ਰਹੀ ਹਾਂ, ਤੀਜੇ ਚੌਥੇ ਦਿਨ ਹੀ ਪਾਣੀ ਦਿੰਨੀ ਆ, ਪਰ ਫਿਰ ਵੀ ਫੰਗਸ ਲੱਗ ਜਾਂਦੀ ਆ। ਤੇ ਇੱਕ ਮੈਂ ਇਹ ਪਾਊਚ ਲੈ ਕੇ ਆਈ ਸੀਗੀ, ਇਹ 'ਚ ਖਾਦ ਹੁੰਦੀ ਹੈ ਤੇ ਕੁਛ ਇਹਦੇ ਵਿੱਚ ਸਾਰੇ ਜਿਹੜੇ ਮਤਲਬ ਜਿੰਨੇ ਵੀ ਵਿਟਾਮਿਨਸ ਵਗੈਰਾ ਚਾਹੀਦੇ ਆ ਉਹ ਸਾਰੇ ਇਹਦੇ ਵਿੱਚ ਹੁੰਦੇ ਆ। ਤੇ ਇਹ ਮੈਂ ਪਾਉਣਾ ਆ ਇੱਕ। ਤੇ ਕੁਛ ਮੈਂ ਤੁਹਾਨੂੰ ਕੈਕਟਸ ਆਪਣੇ ਦਿਖਾਨੀ ਆ, ਇਹਨਾਂ ਦੇ ਨਾਮ ਵਗੈਰਾ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਤਾਂ ਬਹੁਤ ਵੱਡਾ ਹੋ ਗਿਆ, ਐਡਾ ਹੀ ਇਹਦੇ ਵਿੱਚੋਂ ਮੈਂ ਇੱਕ ਕੱਢ ਕੇ ਨਾ ਤੇ ਇੱਧਰ ਲਗਾਇਆ ਵੱਡੇ ਪੌਟ ਦੇ ਵਿੱਚ, ਵੀਹ ਇੰਚੀ ਗਮਲੇ ਦੇ ਵਿੱਚ। ਦੇਖੋ ਤੁਸੀਂ, ਇਹ ਵੀਹ ਇੰਚ ਗਮਲਾ ਹੈ, ਸਾਰਾ ਹੀ ਇਹਨੇ ਜੰਗਲ ਟਾਈਪ ਜਿਹਾ ਪੂਰਾ ਭਰ ਲਿਆ। ਤੇ ਇੱਧਰ ਮੈਂ ਸਾਰੇ ਉਹਨਾਂ ਦੇ ਵਿੱਚੋਂ ਨਾ ਇੱਕ ਇੱਕ ਕੱਢ ਕੇ ਤੇ ਇੱਧਰ ਲਗਾਤਾ ਸੀ। ਇਹਦੇ 'ਚੋਂ ਕਾਫੀ ਵੈਰਾਈਟੀਆਂ ਆ ਇਹਦੇ ਵਿੱਚ ਕੈਕਟਸ ਦੀਆਂ। ਇਹ ਮੈਂ ਇਹਨਾਂ ਵਾਸਤੇ ਨਾ ਮੈਂ ਹੁਣ ਥੋੜ੍ਹੇ ਗੋਲ ਗਮਲੇ ਬਣਾਉਣੇ ਆ ਤੇ ਉਹਦੇ ਵਿੱਚ ਫਿਰ ਮੈਂ ਇਹਨੂੰ ਲਗਾਉਂਗੀ। ਇੱਕ ਮੇਰੇ ਕੋਲ ਆਹ ਵਾਲਾ ਕੈਕਟਸ ਆ, ਇਹ ਵੀ ਬਹੁਤ ਲੰਬਾ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਛੋਟਾ ਜਿਹਾ ਮੈਂ ਲੈ ਕੇ ਆਈ ਸੀ ਸਾਰਾ ਇਹ ਸੌ ਰੁਪਏ ਦਾ। ਤੇ ਕੁਛ ਇੱਧਰ ਆ ਮੇਰੇ ਕੋਲ ਕੈਕਟਸ। ਮੈਨੂੰ ਜ਼ਿਆਦਾ ਕੈਕਟਸਾਂ ਦੇ ਨਾਮ ਨਹੀਂ ਪਤਾ ਹੈਗਾ ਤੇ ਤੁਸੀਂ ਦੇਖ ਕੇ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਜਿਨ੍ਹਾਂ ਨੂੰ ਪਤਾ ਆ। ਇਹਦਾ ਫਲਾਵਰ ਬਹੁਤ ਛੋਟਾ ਹੁੰਦਾ, ਪਰ ਇਹ ਬੂਟਾ ਬਹੁਤ ਜ਼ਿਆਦਾ ਜਿਹੜਾ ਨਾ ਕੈਕਟਸ ਖਰਾਬ ਹੁੰਦਾ। ਇਹਦਾ ਮੈਂ ਨਿੱਕਾ ਜਿਹਾ ਬੂਟਾ ਲਿਆ ਸੀ, ਇਹ ਤੋਂ ਵੀ ਜ਼ਿਆਦਾ ਛੋਟਾ ਸੀ ਜਦੋਂ ਮੈਂ ਔਨਲਾਈਨ ਮੰਗਵਾਇਆ ਸੀ, ਤੇ ਹੁਣ ਦੇਖੋ ਕਾਫੀ ਨਿਕਲ ਚੁੱਕੇ ਇਹਦੇ ਵਿੱਚੋਂ। ਇੱਕ ਇੱਧਰ, ਇੱਕ ਆਹ ਵਾਲਾ ਆ, ਇੱਕ ਇੱਧਰ ਆ। ਬਹੁਤ ਜ਼ਿਆਦਾ ਮੇਰੇ ਕੋਲ ਕੈਕਟਸ ਹੋ ਗਏ ਆ, ਇਹਦੋਂ ਜ਼ਿਆਦਾ ਮੇਰੇ ਕੋਲ ਜਿਹੜੇ ਉਹ ਛੱਤ 'ਤੇ ਵੀ ਲੱਗੇ ਹੋਏ ਆ, ਇੰਨੇ ਛੱਤ 'ਤੇ ਹੋਣੇ ਆ ਜਿੰਨੇ ਇੱਥੇ ਆ। ਇਹ ਮੈਂ ਇੱਕ ਇੱਕ ਮੰਗਵਾਏ ਸੀਗੇ ਤੇ ਉਹਨਾਂ ਤੋਂ ਮੈਂ ਲਗਭਗ ਮੈਨੂੰ ਲੱਗਦਾ ਹਜ਼ਾਰ ਤੋਂ ਉੱਪਰ ਕੈਕਟਸ ਹੋਣਾ ਮੇਰੇ ਕੋਲ। ਤੇ ਆਹ ਬੂਟੇ ਦੀ ਹਾਈਟ ਅੱਜ ਆਪਣੀ ਪੂਰੀ ਅੱਠ ਫੁੱਟ ਹੋ ਗਈ ਆ, ਅੱਠ ਤੋਂ ਵੀ ਨੌ ਫੁੱਟ ਹੀ ਹੋ ਗਈ ਹੁਣ, ਕਿਉਂਕਿ ਗਿਆਰਾਂ ਫੁੱਟ ਤੇ ਛੱਤ ਆ ਤੇ ਥੋੜ੍ਹਾ ਜਿਹਾ ਹੀ ਥੱਲੇ ਰਹਿ ਗਿਆ ਇਹ। ਇਹ ਕੈਕਟਸ ਥੂਅਰ ਆ, ਥੂਅਰ ਕੈਕਟਸ ਇਹਨੂੰ ਕਹਿੰਦੇ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਇਹਦੀ ਹਾਈਟ ਕਿੰਨੀ ਜ਼ਿਆਦਾ ਵੱਧ ਗਈ ਆ। ਤੇ ਹੁਣ ਮੈਂ ਇਹਦੀ ਉੱਤੋਂ ਥੋੜ੍ਹੀ ਕਟਿੰਗ ਕਰੂੰਗੀ, ਪਰ ਕਟਿੰਗ ਕਰਨ ਦੇ ਨਾਲ ਨਾ ਫਿਰ ਜਿਹੜੇ ਇਹਦੀਆਂ ਦਸ਼ਾਂਗ ਆ ਇਹਨੂੰ ਬਹੁਤ ਜ਼ਿਆਦਾ ਨਿਕਲ ਆਉਂਦੇ ਆ ਤੇ ਫਿਰ ਜ਼ਿਆਦਾ ਸੰਘਣਾ ਹੋਈ ਜਾਂਦਾ। ਇਸ ਕਰਕੇ ਮੈਂ ਜ਼ਿਆਦਾ ਇਹਨੂੰ ਨਹੀਂ ਕੱਟਦੀ, ਕਿਉਂਕਿ ਕੰਡੇ ਵਗੈਰਾ ਫਿਰ ਲੱਗਦੇ ਆ ਲੰਘਣ ਲੱਗਿਆਂ। ਤੇ ਇੱਧਰ ਸਾਰੇ ਹੀ ਆਪਣੇ ਕੈਕਟਸ ਵਾਲਾ ਜਿਹੜਾ ਸੈਸ਼ਨ ਆ, ਇਹ ਮੈਂ ਸਾਰਾ ਹੁਣ ਵੱਖਰਾ ਕਰ ਦੇਣਾ ਇੱਕ ਸਟੈਂਡ ਬਣਵਾ ਕੇ, ਕਿਉਂਕਿ ਮੇਰੇ ਕੋਲ ਬਹੁਤ ਕੈਕਟਸ ਹੋ ਗਏ ਆ ਤੇ ਇੰਨੇ ਸਾਂਭਣੇ ਬੜੇ ਮੁਸ਼ਕਿਲ ਆ ਥੱਲੇ। ਆਹ ਕੈਕਟਸ ਮੈਨੂੰ ਲੱਗਦਾ ਵੀ ਪੰਜ ਕਿੱਲੋ ਦਾ ਹੋਣਾ ਘੱਟੋ ਘੱਟ। ਜਦੋਂ ਮੈਂ ਮੰਗਵਾਇਆ ਸੀਗਾ ਉਦੋਂ ਇਹਦਾ weight ਜਿਹੜਾ ਸਿਰਫ ਦੋ ਸੌ ਗ੍ਰਾਮ ਤੋਂ ਕੁਛ ਉੱਪਰ ਸੀਗਾ, ਢਾਈ ਸੌ ਗ੍ਰਾਮ ਸੀ ਮਤਲਬ ਉਦੋਂ, ਤੇ ਹੁਣ ਇਹ ਪੰਜ ਕਿੱਲੋ ਦਾ ਲਗਭਗ ਹੋ ਚੁੱਕਾ। ਜਦੋਂ ਮੈਂ ਇਹਨੂੰ ਇਹਦੇ ਵਿੱਚੋਂ ਕੱਢੂੰਗੀ ਨਾ ਫਿਰ ਮੈਂ ਇਹਦਾ weight ਵੀ ਕਰੂੰਗੀ। ਬਹੁਤ ਪੁਰਾਣਾ ਕੈਕਟਸ ਆ, ਮੈਨੂੰ ਲੱਗਦਾ ਵੀ ਵੀਹ ਸਾਲ ਤੋਂ ਵੀ ਸ਼ਾਇਦ ਉੱਪਰ ਇਹਨੂੰ ਹੋ ਗਏ ਆ, ਪਰ ਮੈਨੂੰ ਹੁਣ ਇਹਨੂੰ ਦੇਖ ਕੇ ਡਰ ਵੀ ਲੱਗਦਾ ਹੁੰਦਾ ਵੀ ਕਿਤੇ ਇਹ ਸੁੱਕ ਨਾ ਜਾਵੇ, ਕਿਤੇ ਇਹਨੂੰ ਫੰਗਸ ਨਾ ਲੱਗ ਜਾਵੇ, ਕਿਉਂਕਿ ਬਹੁਤ ਪੁਰਾਣਾ ਕੈਕਟਸ ਮੈਂ ਇਹਨੂੰ ਸਾਂਭਿਆ ਹੋਇਆ, ਪਰ ਇਹਨੂੰ ਫਲਾਵਰ ਇੱਕ ਵਾਰੀ ਵੀ ਨਹੀਂ ਲੱਗਾ ਹਜੇ ਤੱਕ। ਇਸ ਕਰਕੇ ਇਹਨੂੰ ਨਾ ਮੈਂ ਇਸ ਤਰ੍ਹਾਂ ਘੁਮਾ ਘੁਮਾ ਕੇ ਦੇਖਦੀ ਰਹਿੰਦੀ ਹੁੰਦੀ ਹਾਂ ਵੀ ਕਿਸੇ ਪਾਸਿਓਂ ਇਹ ਖਰਾਬ ਤੇ ਨਹੀਂ ਹੋ ਰਿਹਾ। ਅਤੇ ਮਹੀਨੇ ਕੁ ਬਾਅਦ ਮੈਂ ਇਹਨੂੰ ਇੱਦਾਂ ਘੁਮਾ ਦਿੰਦੀ ਹੁੰਦੀ ਹਾਂ, ਕਿਉਂਕਿ ਰੰਗ ਨਾ ਬਦਲਣ ਲੱਗ ਜਾਂਦਾ ਜਿੱਧਰ ਛਾਂ ਹੁੰਦੀ ਆ। ਦੇਖੋ ਤੁਸੀਂ ਉੱਤੋਂ ਕਿੱਦਾਂ ਦਾ ਰੰਗ ਹੋਇਆ। ਅਤੇ ਇਹਨੂੰ ਮੈਂ ਥੋੜ੍ਹਾ ਹੁਣ ਨਾ ਬਾਹਰ ਕੱਢ ਕੇ ਰੱਖਣਾ ਕਿ ਇਹਨੂੰ ਧੁੱਪ ਸਾਰੇ ਬੰਨੀ ਪਵੇ। ਕੰਡੇ ਬਹੁਤ ਤਿੱਖੇ ਆ ਇਹਦੇ, ਤੁਸੀਂ ਕੰਡੇ ਦੇਖੋ, ਮਤਲਬ ਕਿੱਦਾਂ ਕੁਦਰਤ ਨੇ ਬਣਾਏ ਹੋਏ ਨਾ ਇਹਦੀ ਸੇਫਟੀ ਵਾਸਤੇ। ਨਾ ਇਹਦੇ ਕੋਲ ਕੋਈ ਕੀਟ ਪਤੰਗਾ ਕੁਛ ਵੀ ਇਹਨੂੰ ਆਣ ਕੇ ਟੱਚ ਨਹੀਂ ਕਰ ਸਕਦਾ। ਕਿਤੇ ਵੀ ਇਸ ਤਰ੍ਹਾਂ ਉਂਗਲ ਰੱਖਣ ਨੂੰ ਜਗ੍ਹਾ ਹੀ ਨਹੀਂ ਹੈਗੀ। ਦੇਖੋ ਤੁਸੀਂ ਇਹਦੇ ਕੰਡੇ ਦੇਖੋ, ਮਤਲਬ ਕਿਸ ਤਰ੍ਹਾਂ ਜਿੱਦਾਂ ਲੌਂਦਰਾਂ ਨਹੀਂ ਹੁੰਦੀਆਂ ਕਿਸੇ ਪੰਛੀ ਦੀਆਂ ਜਾਂ ਜਾਨਵਰ ਦੀਆਂ, ਇਸ ਤਰ੍ਹਾਂ ਕੰਡੇ ਵੱਡੇ ਵੱਡੇ ਆ। ਇਹਨਾਂ ਦੇ ਕੰਡੇ ਬਹੁਤ ਬਰੀਕ ਆ, ਜਦੋਂ ਵੱਜ ਜਾਂਦੇ ਹੱਥ 'ਚ ਫਿਰ ਨਿਕਲਦੇ ਨਹੀਂ ਹੈਗੇ। ਅਤੇ ਇਹਦੇ ਕੰਡੇ ਇਸ ਤਰ੍ਹਾਂ ਲੌਂਦਰਾਂ ਵਰਗੇ ਆ। ਇੱਕ ਇਹ ਕੈਕਟਸ ਅਤੇ ਇੱਕ ਆਹ ਕੈਕਟਸ, ਇਹ ਦੋ ਮੈਂ ਇਕੱਠੇ ਮੰਗਵਾਏ ਸੀ। ਇਹ ਵੀ ਲਗਭਗ ਹੋ ਗਿਆ ਹੋਣਾ ਹੁਣ, ਉਮਰ ਇਹਦੀ ਵੀ ਸੇਮ ਹੀ ਆ, ਉੱਨੀ ਕੁ ਵੀਹ ਕੁ ਸਾਲ ਹੀ, ਪਰ ਇਹ ਬਹੁਤ ਛੋਟਾ ਸੀ ਉਦੋਂ, ਮਤਲਬ ਇੰਨਾ ਕੁ ਸੀਗਾ ਜਿੰਨਾ ਕੁ ਆਪਣਾ ਅੰਗੂਠਾ ਹੁੰਦਾ ਨਾ ਮੋਟਾ, ਇੰਨਾ ਕੁ ਸੀ ਉਦੋਂ। ਅਤੇ ਹੁਣ ਇਹ ਵੀ ਕਾਫੀ ਹੋ ਗਿਆ ਵਾ, ਕਿੱਲੋ ਕੁ ਦਾ ਇਹ ਵੀ ਹੋ ਗਿਆ ਹੋਣਾ ਹੁਣ, ਪਰ ਮੈਂ ਹੁਣ ਇਹਦਾ ਵੇਟ ਨਹੀਂ ਕਦੀ ਕੀਤਾ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਇੱਦਾਂ ਛੋਟੇ ਛੋਟੇ ਫੁੱਲ ਲੱਗਦੇ ਆ। ਕਿਸੇ ਦਿਨ ਨਾ ਮੈਂ ਤੁਹਾਨੂੰ ਆਪਣੇ ਛੱਤ ਵਾਲੇ ਵੀ ਕੈਕਟਸ ਦਿਖਾਊਂਗੀ। ਇੱਧਰ ਉੱਤੇ ਵੀ ਹਲੇ ਕੈਕਟਸ ਹੀ ਪਏ ਆ, ਪਰ ਉੱਥੇ ਮੇਰਾ ਹੱਥ ਨਹੀਂ ਪਹੁੰਚਦਾ ਹੁਣ। ਤੇ ਇੰਨੇ ਕੈਕਟਸ ਆ ਮੇਰੇ ਕੋਲ। ਆ ਮੈਂ ਹੁਣ ਪੋਟ ਬਣਾਇਆ ਸੀ, ਇਹਦੇ ਵਿੱਚ ਮੈਂ ਇਹ ਲਗਾਤਾ। ਤੇ ਕਿਸੇ ਦਿਨ ਨਾ ਇਹਨੂੰ ਵੀ ਲਗਾਉਣ ਨੂੰ ਮੈਂ ਵੱਡਾ ਸਾਰਾ ਇੱਕ ਗਮਲਾ ਬਣਾਉਣਾ, ਕਿਉਂਕਿ ਇਹ ਵੀ ਬਹੁਤ ਵੱਡਾ ਹੋ ਚੁੱਕਾ, ਉਸ ਹਿਸਾਬ ਨਾਲ ਇਹਨੂੰ ਮਿੱਟੀ ਨਹੀਂ ਹੁਣ ਇੰਨੀ ਜ਼ਿਆਦਾ ਮਿਲ ਰਹੀ ਤੇ ਇਹਦੀ ਗਰੋਥ ਥੋੜ੍ਹੀ ਹੁਣ ਘੱਟ ਗਈ ਆ। ਕਿਸੇ ਦਿਨ ਮੈਂ ਤੁਹਾਨੂੰ ਆਪਣਾ ਥੱਲੇ ਜਿਹੜਾ ਗਾਰਡਨ ਹੈ ਨਾ ਗਮਲਿਆਂ ਵਾਲਾ, ਉਹ ਵੀ ਦਿਖਾਊਂਗੀ। ਤੇ ਅੱਜ ਆਪਣਾ ਸਿਰਫ ਕੈਕਟਸ ਦੇ ਉੱਤੇ ਹੀ ਸੀਗਾ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ video like, comment, channel subscribe ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।